ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬਾਂ ਦੀ ਮਹਾਨ ਕਿਰਪਾ ਹੋਈ ਹੈ, ਹਰ ਸਾਲ ਦੀ ਤਰ੍ਹਾਂ ਅਠੱਤੀਵਾਂ ਸਾਲਾਨਾ ਜੋੜ ਧਾਰਮਿਕ ਮੇਲਾ ਕਰਾਇਆ ਜਾ ਰਿਹਾ ਹੈ। ਸਾਰੇ ਨਗਰ ਦੀ ਸਮੂਹ ਸੰਗਤ ਵੱਲੋਂ ਅਤੇ ਐਨ ਆਰ I ਵੀਰਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਬੜੀ ਧੂਮਧਾਮ ਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਸਦਕਾ ਕਮਾਈਆਂ ਦੇ ਵਿੱਚ ਦਸਵੰਧ ਕੱਢਦਿਆਂ ਹੋਇਆਂ ਮਾਇਆ ਭੇਟ ਕਰਕੇ ਗੁਰੂ ਘਰ ਇਹ ਸੇਵਾ ਜਿਹੜੀ ਹੈ ਕੀਤੀ ਜਾਂਦੀ ਹੈ। ਹਰ ਸਾਲ ਦੀ ਤਰ੍ਹਾਂ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਜਿਹੜੀ ਹੈ ਉਹ ਆਰੰਭ ਹੁੰਦੀ ਹੈ। ਇਸੇ ਤਰ੍ਹਾਂ ਗਿਆਰਾਂ ਤਰੀਕ ਤੋਂ ਤਿੰਨ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ, ਜਿਨ੍ਹਾਂ ਦੇ ਭੋਗ ਤੇਰਾਂ ਤਰੀਕ ਨੂੰ ਪਾਏ ਗਏ। ਫਿਰ ਦੁਬਾਰਾ ਤੇਰਾਂ ਤਰੀਕ ਨੂੰ ਦੋ- ਤਿੰਨ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ, ਜਿਨ੍ਹਾਂ ਦੀ ਅੱਜ ਸਮਾਪਤੀ ਹੋਈ ਹੈ। ਸਤਿਗੁਰੂ ਜੀ ਨੇ ਮਹਾਨ ਕਿਰਪਾ ਕੀਤੀ ਹੈ। ਇਹ ਧਾਰਮਿਕ ਸਾਲਾਨਾ ਜੋੜ ਮੇਲਾ ਹਰ ਵਾਰੀ ਖੁਸ਼ੀਆਂ ਦੇ ਨਾਲ ਸੰਪੂਰਨ ਹੁੰਦਾ ਹੈ, ਸਤਿਗੁਰੂ ਦੀ ਕਿਰਪਾ ਕਰਦੇ ਹਨ। ਔਰ ਇਸੇ ਤਰ੍ਹਾਂ ਹੀ ਗੁਰੂ ਸਾਹਿਬ ਜੀ ਸਾਰੀਆਂ ਸੰਗਤਾਂ ਦੇ, ਐਨ ਐਨ ਆਰ I ਵੀਰਾਂ ਦੇ, ਭਰਾਵਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸਮੂਹ ਸੰਗਤਾਂ ਦੇ, ਨਗਰ ਪੰਚਾਇਤ ਅਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਤੇ ਸਤਿਗੁਰੂ ਦੀ ਕਿਰਪਾ ਕਰਨ ਇਸੇ ਤਰ੍ਹਾਂ ਅਗਲੇ ਸਾਲ ਵੀ ਖੁਸ਼ੀਆਂ ਦੇ ਨਾਲ ਇਹ ਸਾਲਾਨਾ ਧਾਰਮਿਕ ਮੇਲਾ ਸਤਿਗੁਰੂ ਜੀ ਇਸੇ ਤਰ੍ਹਾਂ ਹੀ ਸੰਗਤਾਂ ਨੂੰ ਉਤਸ਼ਾਹ ਦੇ ਨਾਲ ਪ੍ਰੇਰ ਕਰਕੇ, ਆਪਣੇ ਚਰਨਾਂ ਦੇ ਨਾਲ ਜੋੜ ਕੇ ਔਰ ਸੁਭਾਗਾ ਸਮਾਂ ਬਖਸ਼ ਕੇ ਅਗਲਾ ਸਮਾਂ ਵੀ ਖੁਸ਼ੀਆਂ ਦਾ ਲੈ ਕੇ ਆਉਣ। ਬਹੁਤ ਬਹੁਤ ਧੰਨਵਾਦ ਹੈ। ਜੋ ਸਾਰੇ ਵੀਰ ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਜੋ ਲਾਈਵ ਚੱਲ ਰਿਹਾ ਹੈ, ਚੈਨਲ ਦੇ ਰਾਹੀਂ ਵੇਖ ਰਹੇ ਹਨ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਸੇ ਤਰ੍ਹਾਂ ਵੱਧ ਤੋਂ ਵੱਧ ਸਾਡੇ ਨਗਰ ਦਾ ਔਰ ਗੁਰੂ ਘਰ ਦਾ, ਸਾਰੀ ਕਮੇਟੀ ਦਾ ਸਹਿਯੋਗ ਦੇ ਕੇ ਵੱਧ ਤੋਂ ਵੱਧ ਇਹ ਸਾਲਾਨਾ ਧਾਰਮਿਕ ਜੋੜ ਮੇਲਾ ਜਿਹੜਾ ਹੈ ਕਰਵਾਇਆ ਜਾਂਦਾ ਹੈ। ਆਪ ਜੀ ਨੇ ਵੱਧ ਤੋਂ ਵੱਧ ਸੇਵਾਵਾਂ ਭੇਟ ਕਰਕੇ ਔਰ ਇਸ ਗੁਰੂ ਘਰ ਨੂੰ ਆਪਾਂ ਔਰ ਅੱਗੇ ਵੀ ਲੈ ਕੇ ਜਾਣਾ ਹੈ। ਗੁਰੂ ਘਰ ਆਪਾਂ ਤਿਆਰ ਕਰਨਾ ਹੈ, ਕਾਰ ਸੇਵਾ ਸ਼ੁਰੂ ਹੋਣੀ ਹੈ। ਜਿੰਨੇ ਵੀ ਐਨ ਆਰ I ਵੀਰ ਭਰਾ ਹਨ, ਉਹਨਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਇਸੇ ਤਰ੍ਹਾਂ ਸਾਰੀ ਸੰਗਤ ਦਾ, ਨਗਰ ਦਾ ਸਹਿਯੋਗ ਦੇਣਾ ਹੈ। ਔਰ ਸਾਡੇ ਨਾਲ ਸਰਦਾਰ ਮਨਜਿੰਦਰ ਸਿੰਘ ਜੀ ਸਰਪੰਚ ਸਾਹਿਬ ਖੜੇ ਨੇ, ਇਹਨਾਂ ਦਾ ਵੀ ਬਹੁਤ ਧੰਨਵਾਦ ਹੈ। ਔਰ ਸਾਡੇ ਪ੍ਰਧਾਨ ਜੀ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਔਰ ਸਰਦਾਰ ਸੰਤੋਖ ਸਿੰਘ ਜੀ ਸਾਰੇ ਖੜੇ ਹਨ, ਮੈਂਬਰ ਔਰ ਕਮੇਟੀ ਮੈਂਬਰ ਸਾਰੇ ਖੜੇ ਹਨ ਔਰ ਇਹਨਾਂ ਦੇ ਸਹਿਯੋਗ ਦੇ ਨਾਲ ਸੇਵਾ ਜਿਹੜੀ ਚੱਲ ਰਹੀ ਹੈ ਔਰ ਗੁਰੂ ਸਾਹਿਬ ਜੀ ਕਿਰਪਾ ਕਰ ਰਹੇ ਹਨ, ਸਿਰ ਤੇ ਹੱਥ ਰੱਖ ਕੇ ਸੇਵਾਵਾਂ ਲੈ ਰਹੇ ਹਨ। ਤੇ ਜਿੰਨੇ ਵੀ ਸਾਡੇ ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਵੀਰ ਭਰਾ ਬੈਠੇ, ਉਹਨਾਂ ਨੂੰ ਬੇਨਤੀ ਕਰਦੇ ਹਨ ਦਾਸ ਵੱਲੋਂ ਕਿ ਭਾਈ ਜੋ ਆਪਣੇ ਗੁਰੂ ਘਰ ਦੀ ਕਾਰ ਸੇਵਾ ਸ਼ੁਰੂ ਹੋਣੀ ਹੈ, ਵੱਧ ਤੋਂ ਵੱਧ ਸੇਵਾ ਭੇਜ ਕਰਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਹਾਂਜੀ, ਅੱਜ ਸਾਡੇ ਕੋਲ ਗਿਆਨੀ ਸਰੂਪ ਸਿੰਘ ਜੀ ਕੰਡਿਆਲਾ, ਉਹ ਉਹਨਾਂ ਦਾ ਜਥਾ ਜਿਹੜਾ ਸਾਡੇ ਕੋਲੇ ਹਾਜ਼ਰੀ ਭਰ ਕੇ ਗਿਆ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਨਗਰ ਦੀਆਂ ਸੰਗਤਾਂ ਦਾ ਮਨ ਜਿਹੜਾ ਬਹੁਤ ਖੁਸ਼ ਹੈ, ਬੜੇ ਉਤਸ਼ਾਹ ਦੇ ਨਾਲ ਆਪ ਹੱਥੀਂ ਸੇਵਾ ਕਰਦੀਆਂ ਹਨ ਔਰ ਗਿਆਰਾਂ ਤਰੀਕ ਤੋਂ ਲੈ ਕੇ ਅੱਜ ਪੰਦਰਾਂ ਤਰੀਕ ਹੋ ਗਈ ਹੈ ਔਰ ਛੇ ਸੱਤ ਦਿਨ ਸੰਗਤਾਂ ਨੇ ਆਪ ਆਪਣੇ ਹੱਥੀਂ ਸੇਵਾ ਕੀਤੀ ਹੈ। ਬਰਤਨਾਂ ਦੀ, ਝਾੜੂਆਂ ਦੀ, ਲੰਗਰਾਂ ਦੀ ਸੇਵਾ ਕਰਕੇ ਸੰਗਤਾਂ ਆਪਣੇ ਆਪ ਨੂੰ ਬੜੀਆਂ ਆਪਣਾ ਮਨ ਜਿਹੜਾ ਖੁਸ਼ੀ ਕਰ ਰਹੀਆਂ ਹਨ ਔਰ ਬੜਾ ਉਤਸ਼ਾਹ ਹੈ ਸੰਗਤਾਂ ਦੇ ਵਿੱਚ। ਬਹੁਤ ਕਿਰਪਾ ਗੁਰੂ ਸਾਹਿਬ ਦੀ। ਹਾਂਜੀ, ਜੋ ਸਾਡੇ ਐਨ ਆਰ I ਵੀਰ ਹਨ, ਉਹਨਾਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਬੜੀਆਂ ਖੁਸ਼ੀਆਂ ਦੇ ਨਾਲ ਉਹ ਮਾਇਆ ਭੇਜ ਕਰਕੇ, ਦਸਵੰਧ ਕੱਢ ਕੇ ਕਿਰਤ ਕਮਾਈਆਂ ਵਿੱਚ ਉਹ ਆਪਣਾ ਜੀਵਨ ਸਫਲਾ ਕਰ ਰਹੇ ਹਨ ਜੀ।
ਦੇ ਦਿਆਂਗੇ। ਹੁਣ ਜਵਾਬ ਵੇਖਿਓ ਕਿਸ ਢੰਗ ਦੇ ਨਾਲ ਦਿੱਤਾ ਜਾਣ ਲੱਗਾ। ਤੇ ਗੁਰੂ ਮਹਾਰਾਜ ਦੇ ਤੰਬੂ ਬਾਹਰ ਆ ਗਏ, ਘਰ ਘਰ ਵਿੱਚ ਚਰਚਾ ਫੈਲ ਗਈ ਤੇ ਗੁਰੂ ਆਗਰੇ ਦੇ ਕਿਲੇ ਤੋਂ ਬਾਹਰ ਹੁਣ ਖੁੱਲੇ ਅਸਮਾਨ ਵਿੱਚ ਰਹਿੰਦਾ ਹੈ। ਉਹ ਗਰੀਬ ਸਿੱਖ ਘਾਹ ਦਾ ਨਾਮ ਨਹੀਂ ਸਾਡੇ ਕਿਸੇ ਇਤਿਹਾਸਕਾਰ ਨੇ ਸਾਂਭਿਆ, ਬਸ ਘਾਹੀ ਸਿੱਖ ਹੀ ਲਿਖਦੇ ਨੇ ਸਾਰੇ ਜਾਣੇ। ਉਹ ਘਾਹੀ ਸਿੱਖ ਘਸਿਆਰਾ ਘਾਹ ਦੀ ਪੰਡ ਉਹਨੇ ਅੱਧੀ ਖੋਤੀ ਸੀ ਤੇ ਜਦੋਂ ਉਹਨੂੰ ਪਤਾ ਲੱਗਾ ਨਾ ਤੇ ਸਤਿਗੁਰੂ ਆਏ ਆ, ਉਹਨੇ ਆਪਣਾ ਗੀਝਾ ਟੋਲਿਆ। ਉਹਦੇ ਗੀਝੇ ਦੇ ਵਿੱਚ ਇੱਕ ਆਨਾ ਸੀਗਾ, ਇੱਕ ਟਕਾ ਸੀਗਾ, ਮਾਫ ਕਰਨਾ, ਇੱਕ ਟਕਾ, ਇੱਕ ਟਕਾ ਉਹਦੇ ਗੀਝੇ 'ਚ ਆ। ਟਕਾ ਕੀ ਹੁੰਦਾ? ਚਾਲੀ ਟਕਿਆਂ ਦਾ ਇੱਕ ਰੁਪਈਆ ਹੁੰਦਾ ਹੈ, ਪੰਜੀ ਦਾ ਅਸਲ ਕਹਿ ਦਈਏ ਤੇ ਢਾਈ ਪੈਸਿਆਂ ਦਾ ਇੱਕ ਟਕਾ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ 'ਚ ਲਿਖਿਆ, ਲੱਖ ਟਕਿਆਂ ਕੇ ਮੁੰਦੜੇ, ਲੱਖ ਟਕਿਆਂ ਕੇ ਜ਼ਿਕਰ ਹੁੰਦਾ। ਢਾਈ ਪੈਸਿਆਂ ਦਾ ਇੱਕ ਸਿੱਕਾ ਜਦੋਂ ਦੇ ਕੋਲ ਹੈ, ਉਹ ਕਹਿੰਦਾ ਚਲੋ ਨੂਰੀ ਪਾਤਸ਼ਾਹ ਨੂੰ ਮੱਥਾ ਟੇਕਾਂਗੇ। ਘਾਹ ਦੀ ਪੰਡ ਕੇ ਉਹਨੇ ਨਾਲ ਹੀ ਚੱਕ ਲਈ, ਕਹਿੰਦਾ ਚਲੋ ਮਹਾਰਾਜ ਦਾ ਘੋੜਾ ਖਾ ਲਓ। ਉਹਨੂੰ ਹੁਣ ਇਹ ਤਾਂ ਪਤਾ ਨਹੀਂ ਕਿ ਗੁਰੂ ਸਾਹਿਬ ਦਾ ਤੰਬੂ ਕਿੱਧਰਲੇ ਪਾਸੇ ਆ। ਉਹ ਰਾਜੇ ਦੇ ਤੰਬੂ ਵਾਲੇ ਪਾਸੇ ਨੂੰ ਚਲਿਆ ਗਿਆ ਜਿੱਥੇ ਰਾਜਾ ਜਹਾਂਗੀਰ ਬੈਠਾ ਨਾ। ਸਾਖੀ ਤੁਸੀਂ ਸੁਣੀ ਹੋਣੀ ਆ, ਧਿਆਨ ਨਾਲ ਸੁਣਿਓ, ਗੁਰੂਆਂ ਦੀਆਂ ਸਾਖੀਆਂ ਕਦੇ ਪੁਰਾਣੀਆਂ ਨਹੀਂ ਹੁੰਦੀਆਂ। ਸਤਿਗੁਰ ਮੇਰਾ ਮੀਤ ਨਵਾਂ, ਮੈਨੂੰ ਪੈਂਤੀ ਸਾਲ ਹੋ ਗਿਆ ਲੈਕਚਰ ਕਰਦਿਆਂ, ਮੈਨੂੰ ਅੱਜ ਤੱਕ ਕਦੇ ਨਹੀਂ ਕਿਸੇ ਨੇ ਕਿਹਾ ਭਈ ਸਰੂਪ ਸਿੰਘ ਜਾਣੀ ਹੁੰਦੀ ਤੇ ਗੁਰੂਆਂ ਦੀਆਂ ਸਾਖੀਆਂ ਵੀ ਨਹੀਂ ਪੁਰਾਣੀਆਂ ਹੁੰਦੀਆਂ। ਇਹ ਗੁਰੂ ਦੀ ਸਾਖੀ ਆ। ਜਦੋਂ ਉਹ ਗਰੀਬੜਾ ਸਿੱਖ ਰਾਜੇ ਦੇ ਤੰਬੂ ਦੇ ਲਾਗੇ ਗਿਆ ਨਾ, ਤਾਂ ਪਹਿਰੇਦਾਰ ਨੇ ਰੋਕਿਆ, ਹਾਂ ਵੀ ਕੌਣ ਹੈ? ਉਹ ਕਹਿੰਦਾ ਸੱਚੇ ਪਾਤਸ਼ਾਹ ਅੰਦਰ ਹੀ ਹੈ। ਕਹਿੰਦਾ ਹਾਂ ਅੰਦਰ ਹੀ ਹੈ, ਤੂੰ ਕੌਣ ਹੈ? ਕਹਿੰਦਾ ਜੀ ਮੁਲਾਕਾਤ ਕਰਵਾ ਦਿਓ। ਕਹਿੰਦਾ ਸ਼ਕਲ ਵੇਖੀ ਤਾਂ ਆਪਣੀ, ਪਾਟੇ ਕੱਪੜੇ, ਲਿਬੜਿਆ ਤਬੜਿਆ ਸਰੀਰ, ਪਸੀਨੇ ਨਾਲ ਭਰਿਆ ਪਿਆ, ਜਾ ਦੌੜ ਜਾ ਇੱਥੋਂ, ਤੇਰੀ ਮੁਲਾਕਾਤ ਨਹੀਂ ਹੋ ਸਕਦੀ।
ਕਹਿਣ ਲੱਗਾ ਵੀ ਪਹਿਰੇਦਾਰਾ, ਐਵੇਂ ਨਾ ਰੋਕ, ਸੱਚਾਈ ਇਹ ਆ ਕਿ ਸੱਚੇ ਪਾਤਸ਼ਾਹ ਤਾਂ ਮੇਰੀਆਂ ਅਰਦਾਸਾਂ ਸੁਣ ਕੇ ਆਗਰੇ ਆਏ ਆ, ਮੈਂ ਹੀ ਸੱਦਿਆ ਮਹਾਰਾਜ ਨੂੰ, ਤੂੰ ਅੱਗੋਂ ਧੱਕੇ ਮਾਰਨ ਤਾਂ ਗੱਲ ਗੱਲ ਚੱਲ ਜਾਂਦੀ ਆ। ਤੇ ਗਰੀਬ ਸਿੱਖ ਰੌਲੀ ਪਾਉਂਦਾ ਵੀ ਮੁਲਾਕਾਤ ਕਰਵਾ ਲਓ। ਕਹਿੰਦਾ ਲੰਘ ਆ ਲੈਣ ਦਿਓ ਯਾਰ, ਜਿਹੜਾ ਹੈਗਾ, ਕਿਉਂ ਰੋਕੀ ਜਾਂਦੇ ਹੋ, ਆ ਲੈਣ ਦਿਓ। ਹੁਣ ਜਦੋਂ ਰਾਜੇ ਨੇ ਕਹਿ ਦਿੱਤਾ ਵੀ ਆ ਲੈਣ ਦਿਓ, ਤੇ ਰੋਕਣਾ ਕਿਹਨੇ ਫਿਰ? ਫਿਰ ਕਿਹਨੇ ਰੋਕਣਾ? ਉਹ ਘਾਹ ਦੀ ਪੰਡ ਲੈ ਕੇ ਚੱਲਿਆ ਤੇ ਪਹਿਰੇਦਾਰ ਕਹਿੰਦਾ ਪੰਡ ਰੱਖ ਲੈ ਇੱਥੇ। ਕਹਿੰਦਾ ਨਾ ਨਾ, ਇਹੋ ਤਾਂ ਭੇਟਾ ਕਰਨੀ, ਇਹੋ ਹੀ ਤਾਂ ਮੇਰੇ ਕੋਲੇ ਹੈਗਾ। ਘਾਹ ਦੀ ਪੰਡ ਲੈ ਕੇ ਜਿਹਦੇ ਵਿੱਚੋਂ ਟਕਾ ਕੱਢ ਕੇ ਜਾ ਕੇ ਜਹਾਂਗੀਰ ਸਾਹਮਣੇ ਬੈਠਾ ਤੇ ਜਹਾਂਗੀਰ ਨੂੰ ਮੱਥਾ ਟੇਕਣ ਲੱਗਾ। ਸਿਰ ਦੇ ਉੱਤੇ ਕਲਗੀ ਲਾਈ ਆ ਜਹਾਂਗੀਰ ਨੇ, ਉਹਨੇ ਵੀ ਆਪਣੇ ਗਲ ਦੇ ਵਿੱਚ ਸਾਢੇ ਤਿੰਨ ਫੁੱਟੀ ਕਿਰਪਾਨ ਪਾਈ ਹੋਈ ਹੈ। ਤੇ ਰਾਜੇ ਦੇ ਦਰਸ਼ਨ ਕਰਕੇ ਗਰੀਬ ਸਿੱਖ ਨੂੰ ਇਉਂ ਜਾਪਿਆ ਵੀ ਇਹ ਛੇਵੇਂ ਬਾਪੂ ਹਨ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹਨ। ਨਮਸਕਾਰ ਕਰਦਾ ਹੈ, ਮੱਥਾ ਟੇਕਿਆ, ਜਿਵੇਂ ਆਪਾਂ ਜ਼ਮੀਨ ਤੇ ਐਨ ਮੱਥਾ ਨਾਲ ਛੁਹਾ ਲੈਂਦੇ ਆ, ਚੌਂਕੜਾ ਮਾਰ ਕੇ ਬਹਿ ਗਏ। ਰਾਜੇ ਨੇ ਪੁੱਛਿਆ, ਹਾਂ ਬਈ, ਕਿਵੇਂ ਆਇਆ, ਕੌਣ ਹੈ ਤੂੰ, ਤੈਨੂੰ ਮੇਰੇ ਤੇ ਕੀ ਕੰਮ ਹੈ, ਦੱਸ ਕਿਹੜਾ ਤੈਨੂੰ ਮੇਰੇ ਤੇ ਕੰਮ ਪੈ ਗਿਆ, ਤੂੰ ਮੇਰੇ ਪਹਿਰੇਦਾਰਾਂ ਨਾਲ ਉਲਝਦਾ ਪਿਆ ਸੀ। ਉਹ ਗਰੀਬ ਸਿੱਖ ਨੇ ਹੱਥ ਜੋੜੇ, ਕਹਿੰਦੇ ਸੱਚੇ ਪਾਤਸ਼ਾਹ ਬੜੀ ਕਿਰਪਾ ਕੀਤੀ ਆ, ਤੁਸੀਂ ਦਰਸ਼ਨ ਬਖਸ਼ੇ ਆ, ਗਰੀਬ ਦੀਆਂ ਅਰਦਾਸਾਂ ਸੁਣੀਆਂ। ਰਾਜਾ ਕਹਿੰਦਾ ਟਾਈਮ ਨਹੀਂ ਇੰਨਾ ਮੇਰੇ ਕੋਲੇ, ਆਪਣੇ ਕੰਮ ਦੀ ਗੱਲ ਕਰ, ਕੀ ਮੰਗਣਾ ਮੇਰੇ ਕੋਲੋਂ? ਉਹ ਗਰੀਬ ਸਿੱਖ ਹੱਥ ਜੋੜ ਕੇ ਕਹਿੰਦਾ ਹੈ, ਸੱਚੇ ਪਾਤਸ਼ਾਹ ਕਿਰਪਾ ਕਰੋ, ਆਵਾਗਮਨ ਦਾ ਚੱਕਰ ਕੱਟ ਦਿਓ, ਮਰਨ ਜੰਮਣ ਦਾ ਗੇੜ ਕੱਟ ਦਿਓ। ਰਾਜੇ ਦੇ ਖਾਨੇ ਹੋ ਗਈ। ਰਾਜਾ ਕਹਿੰਦਾ ਯਾਰ ਆਹ ਬਿਮਾਰੀ ਤਾਂ ਮੈਨੂੰ ਵੀ ਚਿੰਬੜੀ ਹੋਈ ਹੈ, ਐਸੇ ਦੁੱਖ ਦਾ ਤਾਂ ਇਲਾਜ ਮੈਨੂੰ ਨਹੀਂ ਲੱਭਦਾ। ਆ ਜਿਹੜੇ ਆ ਤੂੰ ਸੌਦਾ ਮੇਰੇ ਕੋਲੋਂ ਲੈਣ ਆਇਆ ਨਾ, ਉਹ ਮੇਰੀ ਹੱਟੀ ਤੋਂ ਨਹੀਂ ਮਿਲਦਾ। ਮੈਂ ਭਾਰਤ ਦਾ ਰਾਜਾ ਆ, ਮੈਂ ਤੈਨੂੰ ਜ਼ਮੀਨ ਦੇ ਸਕਦਾ, ਨੌਕਰੀ ਦੇ ਸਕਦਾ, ਕੋਈ ਪਿੰਡ ਦੇ ਸਕਦਾ, ਤੇਰਾ ਮਾਮਲਾ ਮਾਫ ਕਰ ਸਕਦਾ, ਤੇਰੀ ਗਰੀਬੀ ਕੱਟ ਸਕਦਾ, ਪਰ ਆ ਜਿਹੜਾ ਸੌਦਾ ਤੂੰ ਮੰਗਦਾ ਨਾ, ਇਹ ਮੇਰੇ ਕੋਲੋਂ ਨਹੀਂ ਮਿਲਣਾ। ਉਹ ਕਹਿਣ ਲੱਗੇ ਤੁਸੀਂ ਸੱਚੇ ਪਾਤਸ਼ਾਹ ਨਹੀਂ ਹੋ? ਕਹਿੰਦਾ ਹਾਂ ਮੈਂ ਸੱਚਾ ਪਾਤਸ਼ਾਹ ਹਾਂ, ਮੈਂ ਭਾਰਤ ਦਾ ਸਮਰਾਟ ਹਾਂ, ਮੈਨੂੰ ਲੋਕ ਸੱਚਾ ਪਾਤਸ਼ਾਹ ਕਹਿੰਦੇ ਆ। ਤੇ ਅੱਗੋਂ ਰਾਜਾ ਕਹਿੰਦਾ ਵੀ ਤੂੰ ਕਿਤੇ ਗੁਰੂ ਹਰਗੋਬਿੰਦ ਸਾਹਿਬ ਨੂੰ ਤਾਂ ਨਹੀਂ ਮਿਲਣਾ? ਕਹਿੰਦਾ ਹਾਂਜੀ। ਤੇ ਇਹ ਅੱਗੋਂ ਰਾਜੇ ਨੇ ਕਿਹਾ, ਕਹਿੰਦਾ ਉਹਦੀ ਹੱਟੀ ਨਾਲ ਦੇ ਤੰਬੂ 'ਚ, ਜਿਹੜਾ ਸੌਦਾ ਤੂੰ ਮੰਗਦਾ ਨਾ ਉਹਦੇ ਕੋਲੋਂ ਮਿਲਦਾ ਏ, ਇਹ ਸਾਡੇ ਕੋਲੋਂ ਨਹੀਂ ਮਿਲਦਾ। ਉਹ ਨਾਲ ਦੇ ਤੰਬੂ 'ਚ ਬੈਠਾ। ਮਾਣ ਕਰਿਓ, ਸਿੱਖ ਨੇ ਅਗਲੀ ਗੱਲ ਕੋਈ ਨਹੀਂ ਸੁਣੀ ਤੇ ਆਪਣਾ ਝੱਬ ਦੇਣੀ ਟਕਾ ਚੱਕ ਲਿਆ ਉਹਦੇ ਪੈਰਾਂ 'ਚ। ਉਹਦੇ ਪੈਰਾਂ 'ਚ ਜਦੋਂ ਟਕਾ ਚੱਕਿਆ ਨਾ, ਰਾਜੇ ਦੇ ਖਾਨੇ ਹੋ ਗਈ ਵੀ ਯਾਰ ਆਹ ਤਾਂ ਬੜੀ ਬੇਇੱਜ਼ਤੀ ਹੈ। ਟਕਾ ਰੱਖ ਕੇ ਦੁਬਾਰਾ ਚੱਕ ਲਿਆ। ਉਹ ਬੰਦਾ ਤੇ ਆ ਹੀ ਨਹੀਂ ਸਕਦਾ। ਛੇਵੇਂ ਪਾਤਸ਼ਾਹ ਕਹਿਣ ਲੱਗੇ ਜਹਾਂਗੀਰ ਨੂੰ, ਕਹਿੰਦੇ ਅਸੀਂ ਬਾਹਰ ਖੁੱਲੇ ਮੈਦਾਨ, ਜਹਾਂਗੀਰ ਕਹਿੰਦਾ ਜੀ ਹੋਏ ਜਿੱਥੇ ਰਹਿਣਾ ਲਾਗੇ ਲਾਗੇ ਰਹਿੰਦੇ ਆ, ਆਪਾਂ ਇਕੱਠੇ ਨਾ ਰਹਿਣਗੇ। ਇਹਦੇ ਪਾਸੇ ਕਹਿੰਦੇ ਨਹੀਂ ਤੇਰਾ ਜਾਂਦਾ ਵੀ ਇਹ ਕਿਤੇ ਕ੍ਰਿਮੀਨਲ ਨਾ ਹੋਵੇ, ਰਾਜੇ ਨਾਲ ਮੁਲਾਕਾਤ ਕਰਨ ਚੱਲਿਆ ਕੌਣ ਹੈ? ਬੜੀ ਪੁੱਛ ਪੜਤਾਲ ਕੀਤੀ ਜਾਂਦੀ ਆ।